ਸਮੁੱਚੀ ਮਾਨਵਤਾ ਦੀ ਇਕਲੌਤੀ ਆਸ, ਹਾਜ਼ਰ ਨਾਜ਼ਰ ਸਤਿਗੁਰੂ, ਮੌਕੇ ਦੇ ਸਤਿਗੁਰੂ, ਗੁਰੂਆਂ ਦੇ ਗੁਰੂ, ਪੀਰਾਂ ਦੇ ਪੀਰ, ਸੰਤਾਂ ਦੇ ਸੰਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਜੀ ਕਾ ਖਾਸ ਰੂਪ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀ। ਵਡਭਾਗੇ ਹਾਂ, ਵੱਡੇ ਭਾਗ ਨੇ ਸਾਡੇ ਸਾਰਿਆਂ ਦੇ, ਜੋ ਸਾਹਿਬਾਂ ਦੀ ਪਾਵਨ ਗੋਦ ਵਿੱਚ ਬੈਠ ਕੇ ਜੀਵਨ ਦੀਆਂ ਇਹ ਘੜੀਆਂ ਸਫਲੀਆਂ ਕਰ ਰਹੇ ਹਾਂ। ਸਾਧ ਸੰਗਤ, ਸਿੱਖ ਧਰਮ ਦੇ ਅੰਦਰ, ਗੁਰਬਾਣੀ ਦੇ ਅੰਦਰ ਸਤ ਸੰਗਤ ਦੀ ਬੜੀ ਮਹਾਨਤਾ ਹੈ। ਜਦੋਂ ਆਪਾਂ ਪਾਵਨ ਬਾਣੀ ਪੜ੍ਹਦੇ ਹਾਂ, ਸਤ ਸੰਗਤ ਦੇ ਪਰਥਾਏ ਪਾਵਨ ਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦਾ ਬੜਾ ਪਿਆਰਾ ਬਚਨ ਆਉਂਦਾ ਹੈ। ਮਹਾਰਾਜ ਕਹਿੰਦੇ ਨੇ, ਏਕ ਪਲਕ ਸੁਖ ਸਹਿਜ ਸਮਾਗਮ ਕੋਟ ਬੈਕੁੰਠੈ ਪਾਏ। ਪਲਕ ਕਹਿੰਦੇ ਨੇ ਅੱਖ ਝਮਕਣ ਜਿਤਨਾ ਸਮਾਂ। ਮਹਾਰਾਜ ਕਹਿੰਦੇ ਕੋਈ ਸ਼ਰਧਾ ਦੇ ਨਾਲ, ਪਿਆਰ ਦੇ ਨਾਲ, ਭਾਵਨਾ ਦੇ ਨਾਲ ਅੱਖ ਝਮਕਣ ਜਿਤਨਾ ਸਮਾਂ ਗੁਰੂ ਦੀ ਸੰਗਤ ਕਰ ਲਵੇ, ਗੁਰੂ ਦੇ ਕੋਲ ਬੈਠ ਜਾਵੇ, ਸਾਧ ਸੰਗਤ ਕਰੋੜਾਂ ਸਵਰਗ ਗੁਰੂ ਉਹਦੀ ਝੋਲੀ ਦੇ ਵਿੱਚ ਪਾ ਦਿੰਦਾ ਹੈ। ਭਾਵ ਜਿਉਂਦੇ ਜੀ ਉਹਦਾ ਜੀਵਨ ਸੋਹਣਾ ਬਣ ਜਾਂਦਾ ਹੈ, ਜਿਉਂਦੇ ਜੀ ਉਹਦਾ ਜੀਵਨ ਜਿਹੜਾ ਹੈ ਉਹ ਸਵਰਗ ਬਣ ਜਾਂਦਾ ਹੈ। ਆਪਾਂ ਬਾਬਾ ਕਬੀਰ ਸਾਹਿਬ ਦੇ ਬਚਨ ਪੜ੍ਹਦੇ ਹਾਂ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਬੋਸਤੇ ਜੋ ਕੀਨੇ ਸੋ ਲਾਭ। ਬਾਬਾ ਕਬੀਰ ਸਾਹਿਬ ਕਹਿੰਦੇ ਕੋਈ ਵੀ ਮਨੁੱਖ ਅੱਧੀ ਤੋਂ ਅੱਧੀ ਘੜੀ, ਅੱਧੀ ਤੋਂ ਅੱਧੀ ਘੜੀ ਪਿਆਰ ਨਾਲ, ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਦੀ ਸੰਗਤ ਕਰੇ, ਗੁਰੂ ਦੇ ਕੋਲ ਬੈਠੇ, ਬਾਬਾ ਕਬੀਰ ਸਾਹਿਬ ਕਹਿੰਦੇ ਉਹਦਾ ਲੋਕ ਵੀ ਸੁਹੇਲਾ ਹੋ ਜਾਂਦਾ ਹੈ ਤੇ ਉਹਦਾ ਪਰਲੋਕ ਵੀ ਸੁਹੇਲਾ ਹੋ ਜਾਂਦਾ ਹੈ। ਭਾਵ ਜਿਉਂਦੇ ਜੀ ਵੀ ਉਹਨੂੰ ਉਹਦਾ ਲਾਭ ਪ੍ਰਾਪਤ ਹੁੰਦਾ ਹੈ ਤੇ ਜਦੋਂ ਉਹ ਮਨੁੱਖ ਦੁਨੀਆ ਤੋਂ ਜਾਂਦਾ ਹੈ, ਮਰਨ ਤੋਂ ਬਾਅਦ ਵੀ ਉਹਨੂੰ ਉਹਦਾ ਲਾਭ ਪ੍ਰਾਪਤ ਹੁੰਦਾ ਹੈ। ਸੋ ਸਾਡੇ ਸਭ ਦੇ ਵੱਡੇ ਭਾਗ ਨੇ ਜੋ ਸਾਨੂੰ ਸਤ ਸੰਗਤ ਦੀਆਂ ਇਹ ਘੜੀਆਂ ਪ੍ਰਾਪਤ ਹੋਈਆਂ ਨੇ। ਵੱਡ ਭਾਗੀ ਹਰ ਸੰਗਤ ਪਾਵੇ। ਮਹਾਰਾਜ ਕਹਿੰਦੇ ਨੇ ਉਹਦੇ ਵੱਡੇ ਭਾਗ ਨੇ ਜਿਹਨੂੰ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ। ਸਾਧ ਸੰਗਤ, ਅੱਜ ਦਾ ਇਹ ਮਹਾਨ ਗੁਰਮਤਿ ਸਮਾਗਮ ਸਾਚਾ ਗੁਰ ਲਾਧੋ ਰੇ ਦਿਵਸ ਨੂੰ ਸਮਰਪਿਤ ਹੈ। ਸਾਚਾ ਗੁਰ ਲਾਧੋ ਰੇ ਦਿਵਸ ਸਾਲਾਨਾ ਜੋੜ ਮੇਲਾ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ ਮਿਤੀ ਅਠਾਰਾਂ ਅਤੇ ਉੱਨੀ ਅਗਸਤ ਨੂੰ ਬਹੁਤ ਸ਼ਰਧਾ ਭਾਵਨਾ ਅਤੇ ਚੜ੍ਹਦੀ ਕਲਾ ਦੇ ਨਾਲ ਮਨਾਇਆ ਗਿਆ ਹੈ। ਜਿੱਥੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਸਾਚਾ ਗੁਰ ਲਾਧੋ ਰੇ ਦਿਵਸ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਉੱਥੇ ਸਮੁੱਚੇ ਸੰਸਾਰ ਦੇ ਵਿੱਚ, ਸਮੁੱਚੇ ਵਿਸ਼ਵ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦੇ ਨੇ, ਉੱਥੇ ਉੱਥੇ ਸਾਚਾ ਗੁਰ ਲਾਧੋ ਰੇ ਦਿਵਸ ਬਹੁਤ ਸ਼ਰਧਾ ਭਾਵਨਾ ਦੇ ਨਾਲ ਅਤੇ ਚੜ੍ਹਦੀ ਕਲਾ ਦੇ ਨਾਲ ਮਨਾਇਆ ਗਿਆ ਹੈ। ਦਾਸ ਨੇ ਆਪ ਸਰਬੱਤ ਮਾਈ ਭਾਈ ਸੰਗਤ ਦੇ ਨਾਲ ਸਾਚਾ ਗੁਰ ਲਾਧੋ ਰੇ ਦਿਵਸ ਦੇ ਸੰਬੰਧ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣੀ ਹੈ ਕਿ ਕਿੱਦਾਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਪ੍ਰਗਟ ਕੀਤਾ, ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਲੱਭਿਆ। ਇਹ ਸਾਰੀ ਵਿਚਾਰ ਦਾਸ ਨੇ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਜਿੱਥੋਂ ਤੱਕ ਵੀ ਦਾਸ ਦੀ ਆਵਾਜ਼ ਜਾ ਰਹੀ ਹੈ, ਗੁਰਦੁਆਰਾ ਸਾਹਿਬ ਵਿਖੇ ਕਥਾ ਸ਼ੁਰੂ ਹੋ ਚੁੱਕੀ ਹੈ। ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਵਿੱਚ ਬੈਠ ਕੇ ਕਥਾ ਸਰਵਣ ਕਰੋ ਤੇ ਆਪਣਾ ਜੀਵਨ ਜਿਹੜਾ ਹੈ ਉਹਨੂੰ ਸਫਲਾ ਬਣਾਓ। ਮਹਾਰਾਜ ਕਹਿੰਦੇ ਨੇ, ਗੁਣ ਗਾਵਤ ਮਨ ਹਰਿਆ ਹੋਵੈ, ਕਥਾ ਸੁਣਤ ਮਲ ਸਗਲੀ ਖੋਵੈ। ਜਿਹੜਾ ਰੱਬ ਦੇ ਗੁਣ ਗਾਉਂਦਾ ਆ ਉਹਦਾ ਮਨ ਹਰਿਆ ਭਰਿਆ ਹੋ ਜਾਂਦਾ ਆ, ਤੇ ਜਿਹੜਾ ਸਤ ਸੰਗਤ ਵਿੱਚ ਬਹਿ ਕੇ ਕਥਾ ਸੁਣਦਾ ਆ, ਮਹਾਰਾਜ ਕਹਿੰਦੇ ਮਲ ਸਗਲੀ ਖੋਵੈ, ਭਾਵ ਅੰਦਰ ਦੀ ਸਾਰੀ ਮੈਲ ਜਿਹੜੀ ਆ ਉਹ ਖਤਮ ਹੋ ਜਾਂਦੀ ਆ। ਆਪਾਂ ਪਾਵਨ ਬਾਣੀ ਪੜ੍ਹਦੇ ਆ, ਮਹਾਰਾਜ ਕਹਿੰਦੇ ਸਭ ਤੇ ਊਤਮ ਹਰਿ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਸਭ ਤੋਂ ਉੱਤਮ ਹੈ ਹਰੀ ਦੀ ਕਥਾ, ਰੱਬ ਦੀ ਕਥਾ, ਪ੍ਰਮਾਤਮਾ ਦੀ ਕਥਾ। ਤੇ ਜਿਹੜਾ ਇਸ ਕਥਾ ਨੂੰ ਪਿਆਰ ਤੇ ਭਾਵਨਾ ਦੇ ਨਾਲ ਸਰਵਣ ਕਰਦਾ ਹੈ, ਮਹਾਰਾਜ ਕਹਿੰਦੇ ਉਹਦੇ ਸਾਰੇ ਦਰਦ, ਸਾਰੇ ਦੁੱਖ ਜਿਹੜੇ ਨੇ ਲੱਥ ਜਾਂਦੇ ਨੇ, ਭਾਵ ਖਤਮ ਹੋ ਜਾਂਦੇ ਨੇ। ਮਹਾਰਾਜ ਕਹਿੰਦੇ ਸੁਣ ਹਰ ਕਥਾ ਉਤਾਰੀ ਮੈਲ। ਜਿਹੜਾ ਭਾਵਨਾ ਦੇ ਨਾਲ ਕਥਾ ਸਰਵਣ ਕਰਦਾ ਹੈ ਉਹਦੇ ਅੰਦਰ ਦੀਆਂ ਸਾਰੀਆਂ ਭਾਗਾਂ ਵਾਲਿਓ ਦੁੱਖ, ਤਕਲੀਫ, ਅੰਦਰ ਦੀ ਸਾਰੀ ਮੈਲ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ। ਸੋ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਅੱਠ ਤੋਂ ਪੌਣੇ ਨੌ ਵਜੇ ਤੱਕ ਦਾਸ ਦੀ ਹਾਜ਼ਰੀ ਹੈ, ਪੰਤਾਲੀ ਮਿੰਟ ਦਾਸ ਨੇ ਕਥਾ ਕਰਨੀ ਹੈ। ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਕਥਾ ਸੁਣੋ ਤੇ ਆਪਣਾ ਜੀਵਨ ਜਿਹੜਾ ਉਹਨੂੰ ਸਫਲਾ ਬਣਾਓ। ਵਿਚਾਰਾਂ ਦੀ ਪ੍ਰਾਰੰਭਤਾ ਕਰਨ ਤੋਂ ਪਹਿਲਾਂ ਦਸ਼ਮੇਸ਼ ਪਿਤਾ ਸਰਬੰਸ ਦਾਨੀ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸਾਂਝ ਪਾਈਏ। ਇੱਕੋ ਵਾਰੀ ਕਹਿਣ ਤੇ ਫਤਿਹ ਪ੍ਰਵਾਨ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਅਤੇ ਪਿਆਰੇ ਬੱਚਿਓ, ਜਿਹੜੀ ਮੈਂ ਬੇਨਤੀ ਕਰਨ ਲੱਗਾ ਇਹਨੂੰ ਥੋੜਾ ਜਿਹਾ ਧਿਆਨ ਨਾਲ ਸੁਣਿਓ। ਤੁਹਾਡਾ ਸਾਰਿਆਂ ਦਾ ਧਿਆਨ ਕਥਾ ਦੇ ਵਿੱਚ ਹੋਣਾ ਚਾਹੀਦਾ ਹੈ। ਜੇ ਤੁਸੀਂ ਸਾਰੇ ਧਿਆਨ ਨਾਲ ਕਥਾ ਸੁਣੋਗੇ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਇਹ ਜਿਹੜੇ ਪੰਤਾਲੀ ਮਿੰਟ ਨੇ ਇਹ ਕਦੋਂ ਬੀਤ ਗਏ, ਕਦੋਂ ਲੰਘ ਗਏ। ਜਿਹੜੀ ਬੇਨਤੀ ਕਰਨ ਲੱਗਾ ਇਹਨੂੰ ਥੋੜਾ ਜਿਹਾ ਧਿਆਨ ਨਾਲ ਸੁਣਿਓ। ਪਹਿਲੀ ਉਦਾਸੀ ਗੁਰੂ ਨਾਨਕ ਸਾਹਿਬ ਨੇ ਹਿੰਦੂ ਤੀਰਥਾਂ ਵੱਲ ਕੀਤੀ। ਦੂਸਰੀ ਉਦਾਸੀ ਵੇਲੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੁਮੇਰ ਪਰਬਤ ਤੇ ਗਏ। ਸੁਮੇਰ ਪਰਬਤ ਤੇ ਕਿੱਥੇ ਗਏ ਗੁਰੂ ਨਾਨਕ ਸਾਹਿਬ? ਸੁਮੇਰ ਪਰਬਤ ਤੇ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੁਮੇਰ ਪਰਬਤ ਤੋਂ ਵਾਪਸ ਆਏ, ਮਹਾਰਾਜ ਲੇਹ ਲਦਾਖ ਪਹੁੰਚੇ, ਸ਼੍ਰੀਨਗਰ ਪਹੁੰਚੇ ਤੇ ਕਸ਼ਮੀਰ ਪਹੁੰਚੇ। ਉਹ ਕਸ਼ਮੀਰ ਜਿਹੜਾ ਅੱਜ ਪਾਕਿਸਤਾਨ ਦੇ ਵਿੱਚ ਹੈ, ਅੱਧਾ ਕਸ਼ਮੀਰ ਭਾਰਤ ਦੇ ਵਿੱਚ ਹੈ ਤੇ ਅੱਧਾ ਕਸ਼ਮੀਰ ਪਾਕਿਸਤਾਨ ਦੇ ਵਿੱਚ ਹੈ। ਫਿਰ ਬੇਨਤੀ ਸਰਵਣ ਕਰਿਓ, ਗੁਰੂ ਨਾਨਕ ਸਾਹਿਬ ਨੇ ਕੁੱਲ ਚਾਰ ਉਦਾਸੀਆਂ ਕੀਤੀਆਂ ਨੇ। ਪਹਿਲੀ ਉਦਾਸੀ ਗੁਰੂ ਨਾਨਕ ਸਾਹਿਬ ਨੇ ਹਿੰਦੂ ਤੀਰਥਾਂ ਵੱਲ ਕੀਤੀ। ਦੂਸਰੀ ਉਦਾਸੀ ਵੇਲੇ ਗੁਰੂ ਨਾਨਕ ਸਾਹਿਬ ਸੁਮੇਰ ਪਰਬਤ ਤੇ ਗਏ ਤੇ ਜਦੋਂ ਮਹਾਰਾਜ ਸੁਮੇਰ ਪਰਬਤ ਤੋਂ ਵਾਪਸ ਆਏ, ਗੁਰੂ ਸਾਹਿਬ ਲੇਹ ਲਦਾਖ ਜਾਂਦੇ ਨੇ, ਗੁਰੂ ਸਾਹਿਬ ਸ਼੍ਰੀਨਗਰ ਜਾਂਦੇ ਨੇ ਤੇ ਅੱਜ ਜਿਹੜਾ ਕਸ਼ਮੀਰ ਪਾਕਿਸਤਾਨ ਦੇ ਵਿੱਚ ਹੈ, ਮਹਾਰਾਜ ਕਸ਼ਮੀਰ ਜਾਂਦੇ ਨੇ। ਕਸ਼ਮੀਰ ਦੇ ਵਿੱਚ ਇੱਕ ਪਿੰਡ ਹੈ ਗੁਜਰਾਤ, ਇੱਕ ਪਿੰਡ ਹੈ ਗੁਜਰਾਤ। ਇੱਕ ਤੇ ਗੁਜਰਾਤ ਮੋਦੀ ਵਾਲਾ ਹੈ, ਜਿਹੜਾ ਸਾਡੇ ਭਾਰਤ ਦਾ ਪ੍ਰਧਾਨ ਮੰਤਰੀ ਹੈ, ਉਹ ਗੁਜਰਾਤ ਦਾ ਰਹਿਣ ਵਾਲਾ ਹੈ। ਤੇ ਉਹ ਗੁਜਰਾਤ ਜਿਹੜਾ ਹੈ ਉਹ ਰਾਜਸਥਾਨ ਦੇ ਕੋਲ ਹੈ, ਬੰਬੇ ਤੇ ਰਾਜਸਥਾਨ ਦੇ ਵਿਚਕਾਰ ਇੱਕ ਸਟੇਟ ਪੈਂਦੀ ਹੈ ਜਿਹਨੂੰ ਗੁਜਰਾਤ ਕਹਿੰਦੇ ਨੇ। ਇਹ ਗੁਜਰਾਤ ਉਹ ਨਹੀਂ, ਇਹ ਗੁਜਰਾਤ ਕਸ਼ਮੀਰ ਦੇ ਵਿੱਚ ਪੈਂਦਾ, ਜਿਹੜਾ ਕਸ਼ਮੀਰ ਪਾਕਿਸਤਾਨ ਦੇ ਵਿੱਚ ਹੈ, ਉੱਥੇ ਇੱਕ ਪਿੰਡ ਪੈਂਦਾ ਗੁਜਰਾਤ।
ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨਾ ਜੀ ਨਾਲ ਨੇ ਗੁਜਰਾਤ ਪਿੰਡ ਦੇ ਵਿੱਚ ਗਏ ਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਰੱਬੀ ਬਾਣੀ ਦਾ, ਇਲਾਹੀ ਬਾਣੀ ਦਾ ਕੀਰਤਨ ਕਰਦੇ ਨੇ। ਬਹੁਤ ਸਾਰੀਆਂ ਸੰਗਤਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਕੀਰਤਨ ਸੁਣਿਆ ਤੇ ਇਹਨਾਂ ਸੰਗਤਾਂ ਦੇ ਵਿੱਚ ਇੱਕ ਸ਼ਖਸ ਹੈ, ਉਸ ਸ਼ਖਸ ਦਾ ਨਾਮ ਹੈ ਭਾਈ ਬਹੌੜੂ। ਉਸ ਸ਼ਖਸ ਦਾ ਨਾਮ ਹੈ ਭਾਈ ਬਹੌੜੂ। ਜਿੱਥੇ ਸਾਰੀਆਂ ਸੰਗਤਾਂ ਨੇ ਗੁਰੂ ਨਾਨਕ ਸਾਹਿਬ ਦਾ ਕੀਰਤਨ ਸੁਣਿਆ, ਉੱਥੇ ਭਾਈ ਬਹੌੜੂ ਨੇ ਵੀ ਗੁਰੂ ਨਾਨਕ ਸਾਹਿਬ ਦਾ ਕੀਰਤਨ ਸੁਣਿਆ ਤੇ ਭਾਈ ਬਹੌੜੂ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਭੋਰਾ ਬਣ ਗਿਆ, ਭਾਵ ਗੁਰੂ ਨਾਨਕ ਸਾਹਿਬ ਦਾ ਸਿੱਖ ਬਣ ਗਿਆ। ਬੜਾ ਹੀ ਪਿਆਰ ਪੈ ਗਿਆ ਗੁਰੂ ਨਾਨਕ ਸਾਹਿਬ ਦੇ ਨਾਲ। ਗੁਰੂ ਨਾਨਕ ਸਾਹਿਬ ਇੰਨਾ ਪਿਆਰਾ ਕੀਰਤਨ ਕਰਦੇ ਨੇ, ਇੰਨਾ ਰਸ ਭਿੰਨਾ ਕੀਰਤਨ ਕਰਦੇ ਨੇ। ਜਿੱਦਾਂ ਭਾਈ ਸੰਦੀਪ ਸਿੰਘ ਹੋਣੀ ਕੀਰਤਨ ਕਰ ਰਹੇ ਸੀ, ਕਿੰਨਾ ਵਧੀਆ, ਕਿੰਨਾ ਪਿਆਰ ਦੇ ਨਾਲ ਕੀਰਤਨ ਕਰ ਰਹੇ ਸੀ ਤੇ ਦਿਲ ਕਰ ਰਿਹਾ ਸੀ ਵੀ ਭਾਈ ਸਾਹਿਬ ਕੀਰਤਨ ਕਰੀ ਜਾਣ ਤੇ ਅਸੀਂ ਕੀਰਤਨ ਸੁਣੀ ਜਾਈਏ। ਏਦਾਂ ਹੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਬੜਾ ਪਿਆਰਾ ਕੀਰਤਨ ਕੀਤਾ, ਜਿੱਥੇ ਸਾਰੀਆਂ ਸੰਗਤਾਂ ਨੇ ਸੁਣਿਆ, ਭਾਈ ਬਹੌੜੂ ਨੇ ਸੁਣਿਆ ਤੇ ਭਾਈ ਬਹੌੜੂ ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਸਿੱਖ ਬਣ ਗਿਆ, ਗੁਰੂ ਨਾਨਕ ਦੇ ਚਰਨਾਂ ਦਾ ਭੋਰਾ ਬਣ ਗਿਆ। ਬੜਾ ਪਿਆਰ ਪੈ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ। ਦਿਨ ਰਾਤ ਭਾਈ ਬਹੌੜੂ ਗੁਰੂ ਨਾਨਕ ਸਾਹਿਬ ਦੇ ਨਾਲ ਹੀ ਰਹਿੰਦਾ ਹੈ, ਦਿਨ ਰਾਤ ਕੀਰਤਨ ਸੁਣਦਾ ਹੈ, ਬਾਣੀ ਪੜ੍ਹਦਾ ਹੈ, ਬੜੀ ਸੇਵਾ ਕਰਦਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੀ। ਪ੍ਰਸ਼ਾਦਾ ਪਾਣੀ ਵੀ ਭਾਈ ਬਹੌੜੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੂੰ ਛਕਾਉਂਦਾ ਹੈ। ਬੜਾ ਹੀ ਪਿਆਰ ਪੈ ਗਿਆ ਭਾਈ ਬਹੌੜੂ ਦਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ। ਕੁਝ ਦਿਨ ਮਹਾਰਾਜ ਉੱਥੇ ਰਹੇ ਤੇ ਹੁਣ ਮਹਾਰਾਜ ਉਸ ਨਗਰ ਨੂੰ, ਉਸ ਪਿੰਡ ਨੂੰ ਛੱਡਣ ਲੱਗੇ ਨੇ। ਤੇ ਜਦੋਂ ਭਾਈ ਬਹੌੜੂ ਨੂੰ ਪਤਾ ਲੱਗਾ ਵੀ ਗੁਰੂ ਨਾਨਕ ਸਾਹਿਬ ਸਾਡੇ ਪਿੰਡ ਵਿੱਚੋਂ ਚੱਲੇ ਨੇ, ਗੁਰੂ ਨਾਨਕ ਸਾਹਿਬ ਸਾਡੇ ਨਗਰ ਨੂੰ ਛੱਡਣ ਲੱਗੇ ਨੇ, ਤੇ ਭਾਈ ਬਹੌੜੂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ, ਮਹਾਰਾਜ ਨਾ ਜਾਓ, ਸਤਿਗੁਰੂ ਪਾਤਸ਼ਾਹ ਤੁਸੀਂ ਮੇਰੇ ਕੋਲ ਹੋ ਤੇ ਮੈਂ ਜਿਉਂਦਾ ਆ, ਮਹਾਰਾਜ ਜੇ ਤੁਸੀਂ ਮੈਨੂੰ ਛੱਡ ਕੇ ਚਲੇ ਗਏ ਨਾ ਤੇ ਮੈਂ ਮਰ ਜਾਣਾ, ਮੇਰੇ ਕੋਲੋਂ ਤੁਹਾਡਾ ਵਿਛੋੜੇ ਦਾ ਦੁੱਖ ਸਹਿਣ ਨਹੀਂ ਹੋਣਾ, ਮੇਰੇ ਕੋਲੋਂ ਤੁਹਾਡਾ ਵਿਛੋੜਾ ਜਿਹੜਾ ਆ ਉਹ ਸਹਿਣ ਨਹੀਂ ਹੋਣਾ। ਮੈਂ ਇੱਥੇ ਇੱਕ ਬੇਨਤੀ ਕਰਾਂਗਾ, ਵੇਖੋ ਵਿਦਵਾਨ ਜਨਾਂ ਨੇ ਨਾ, ਵਿਦਵਾਨ ਜਨਾਂ ਨੇ ਚੁਤਾਲੀ ਤਰ੍ਹਾਂ ਦੇ ਤਸੀਹੇ ਮੰਨੇ ਨੇ ਵੀ ਚੁਤਾਲੀ ਤਰੀਕਿਆਂ ਦੇ ਨਾਲ ਆਪਾਂ ਕਿਸੇ ਨੂੰ ਮਾਰ ਸਕਦੇ ਹਾਂ। ਚੁਤਾਲੀ ਤਰ੍ਹਾਂ ਦੇ ਤਸੀਹੇ ਨੇ। ਸਭ ਤੋਂ ਭਿਆਨਕ ਤਸੀਹਾ ਏ ਜਿਉਂਦੇ ਬੰਦੇ ਦਾ ਜੰਬੂਰ ਦੇ ਨਾਲ ਮਾਸ ਨੋਚਣਾ।
ਜਿਉਂਦੇ ਬੰਦੇ ਦਾ ਜੰਬੂਰ ਦੇ ਨਾਲ ਮਾਸ ਨੋਚਣਾ ਇਹ ਸਭ ਤੋਂ ਭਿਆਨਕ ਤਸੀਹਾ ਹੈ। ਤੇ ਇਹ ਤਸੀਹਾ ਪਤਾ ਕਿਹਨੂੰ ਦਿੱਤਾ ਸੀ? ਇਹ ਤਸੀਹਾ ਦਿੱਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ। ਬਾਬਾ ਬੰਦਾ ਸਿੰਘ ਬਹਾਦਰ ਜਿਉਂਦੇ ਜੀ ਜੰਬੂਰ ਦੇ ਨਾਲ ਮਾਸ ਨੋਚਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ। ਫਿਰ ਅੱਖਾਂ ਕੱਢ ਦਿੱਤੀਆਂ ਗਈਆਂ, ਬਾਹਾਂ ਵੱਢ ਦਿੱਤੀਆਂ ਗਈਆਂ, ਲੱਤਾਂ ਵੱਢ ਦਿੱਤੀਆਂ ਗਈਆਂ ਤੇ ਏਦਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ। ਹੁਣ ਸਾਧ ਸੰਗਤ, ਜਿਹੜਾ ਵਿਛੋੜੇ ਦਾ ਦੁੱਖ ਹੈ ਨਾ, ਵਿਛੋੜੇ ਦਾ ਦੁੱਖ, ਇਹ ਜੰਬੂਰ ਦੇ ਤਸੀਹੇ ਵਾਂਗ ਹੈ, ਜੰਬੂਰ ਦੇ ਤਸੀਹੇ ਵਾਂਗ। ਮੈਂ ਨਹੀਂ ਕਹਿੰਦਾ, ਮਹਾਰਾਜ ਦੀ ਬਾਣੀ ਕਹਿੰਦੀ ਹੈ। ਮਹਾਰਾਜ ਕਹਿੰਦੇ ਨੇ, ਵਾਸ਼ੋਹੇ ਜੰਬੂਰ ਖਵੇ ਨਾ ਵੰਝਣ ਗਾਖੜੇ। ਜਿਹਦਾ ਸਭ ਤੋਂ ਭਿਆਨਕ ਤਸੀਹਾ ਏ ਜਿਉਂਦੇ ਬੰਦੇ ਦਾ ਜੰਬੂਰ ਦੇ ਨਾਲ ਮਾਸ ਨੋਚਣਾ, ਜੰਬੂਰ ਦਾ ਤਸੀਹਾ ਸਭ ਤੋਂ ਭਿਆਨਕ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਵਿਛੋੜੇ ਦਾ ਦੁੱਖ ਹੈ ਨਾ, ਵਿਛੋੜੇ ਦਾ ਦੁੱਖ, ਉਹ ਜੰਬੂਰ ਦੇ ਤਸੀਹੇ ਵਾਂਗ ਹੈ। ਜਿੱਦਾਂ ਜੰਬੂਰ ਦਾ ਤਸੀਹਾ ਨਹੀਂ ਨਾ ਸਹਿਣ ਕਰ ਸਕਦਾ ਬੰਦਾ, ਏਦਾਂ ਵਿਛੋੜੇ ਦਾ ਦੁੱਖ ਵੀ ਜਿਹੜਾ ਬੰਦਾ ਨਹੀਂ ਸਹਿਣ ਕਰ ਸਕਦਾ। ਹੁਣ ਗੁਰੂ ਨਾਨਕ ਸਾਹਿਬ ਭਾਈ ਬਹੌੜੂ ਨੂੰ ਕਹਿੰਦੇ ਨੇ, ਭਾਈ ਬਹੌੜੂ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ, ਗੁਰੂ ਨਾਨਕ ਸਾਹਿਬ ਜੀ ਮੈਨੂੰ ਛੱਡ ਕੇ ਨਾ ਜਾਓ, ਮੇਰੇ ਕੋਲ ਰਹੋ। ਮਹਾਰਾਜ ਜੇ ਤੁਸੀਂ ਮੈਨੂੰ ਛੱਡ ਕੇ ਚਲੇ ਗਏ ਤੇ ਮਹਾਰਾਜ ਮੈਂ ਮਰ ਜਾਵਾਂਗਾ, ਮੇਰੀ ਮੌਤ ਹੋ ਜਾਵੇਗੀ, ਮਹਾਰਾਜ ਮੈਂ ਵਿਛੋੜੇ ਦਾ ਦੁੱਖ ਨਹੀਂ ਸਹਿਣ ਕਰ ਸਕਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਬਹੌੜੂ ਜੀ ਜੇ ਤੁਸੀਂ ਸਰੀਰ ਨਾਲ ਜੁੜੋਗੇ ਤੇ ਵਿਛੋੜਾ ਪਵੇਗਾ ਹੀ ਪਵੇਗਾ, ਕਿਉਂਕਿ ਸਰੀਰ ਨੇ ਇੱਕ ਦਿਨ ਖਤਮ ਹੋ ਜਾਣਾ, ਸਰੀਰ ਨੇ ਇੱਕ ਦਿਨ ਮੁੱਕ ਜਾਣਾ। ਹੁਣ ਗੁਰੂ ਨਾਨਕ ਸਾਹਿਬ ਕੀ ਕਹਿੰਦੇ ਨੇ ਵੀ ਭਾਈ ਬਹੌੜੂ ਜੀ ਜੇ ਤੁਸੀਂ ਸਰੀਰ ਨਾਲ ਜੁੜੋਗੇ ਤੇ ਵਿਛੋੜਾ ਪਵੇਗਾ ਹੀ ਪਵੇਗਾ, ਕਿਉਂਕਿ ਸਰੀਰ ਨੇ ਇੱਕ ਦਿਨ ਮੁੱਕ ਜਾਣਾ ਹੈ, ਖਤਮ ਹੋ ਜਾਣਾ ਹੈ। ਮਹਾਰਾਜ ਕਹਿੰਦੇ ਜਨਮੰ ਤਾਂ ਮਰਣੰ, ਜੇ ਜਨਮ ਹੈ ਤੇ ਮੌਤ ਵੀ ਹੈ। ਮਹਾਰਾਜ ਨੇ ਤੇ ਕਿਹਾ ਜੋ ਆਇਆ ਸੋ ਚੱਲਸੀ, ਜਿਹੜਾ ਇਸ ਸੰਸਾਰ ਵਿੱਚ ਆਇਆ ਉਹਨੇ ਇਸ ਸੰਸਾਰ ਤੋਂ ਜਾਣਾ ਹੀ ਜਾਣਾ। ਹੁਣ ਗੁਰੂ ਨਾਨਕ ਸਾਹਿਬ ਕਹਿੰਦੇ ਜੇ ਸਰੀਰ ਨਾਲ ਜੁੜੋਗੇ ਵਿਛੋੜਾ ਪਵੇਗਾ ਹੀ ਪਵੇਗਾ, ਕਿਉਂਕਿ ਸਰੀਰ ਨੇ ਇੱਕ ਦਿਨ ਖਤਮ ਹੋ ਜਾਣਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਸ਼ਬਦ ਨਾਲ ਜੁੜੋਗੇ ਨਾ ਭਾਈ ਬਹੌੜੂ ਜੀ, ਸ਼ਬਦ ਨਾਲ ਜੁੜੋਗੇ ਫਿਰ ਕਦੀ ਵਿਛੋੜਾ ਨਹੀਂ ਪਵੇਗਾ, ਫਿਰ ਕਦੀ ਵਿਛੋੜਾ ਨਹੀਂ ਪਵੇਗਾ, ਕਿਉਂਕਿ ਸ਼ਬਦ ਨੇ ਕਦੀ ਮਰਨਾ ਨਹੀਂ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਜੋ ਸਭ ਮੈਂ ਰਹਿਆ ਸਮਾਏ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਸ਼ਬਦ ਨਾਲ ਜੁੜੋਗੇ ਤੇ ਕਦੀ ਵਿਛੋੜਾ ਨਹੀਂ ਪਵੇਗਾ, ਰਹਿੰਦੀ ਦੁਨੀਆ ਤੱਕ, ਰਹਿੰਦੀ ਦੁਨੀਆ ਤੱਕ ਗੁਰੂ ਨਾਲ ਸਾਂਝ ਬਣੇਗੀ। ਤੇ ਸਾਧ ਸੰਗਤ ਏਦਾਂ ਹੀ ਹੋਇਆ।
ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਤੱਕ ਇਹ ਪਰਿਵਾਰ ਜਿਹੜਾ ਏ ਸਿੱਖੀ ਨਾਲ ਜੁੜਿਆ। ਮੈਂ ਬੇਨਤੀ ਕਰਾਂ, ਭਾਈ ਬਹੌਲੂ, ਭਾਈ ਬਹੌਲੂ ਦਾ ਪੁੱਤ ਹੈ ਬਾਬਾ ਸੌਣ, ਬਾਬੇ ਸੌਣ ਦਾ ਪੁੱਤ ਹੈ ਬਾਬਾ ਅਰਥਾ, ਬਾਬੇ ਅਰਥੇ ਦਾ ਪੁੱਤ ਹੈ ਬਾਬਾ ਬਿੰਨਾ, ਬਾਬੇ ਬਿੰਨੇ ਦਾ ਪੁੱਤ ਹੈ ਬਾਬਾ ਦਾਸਾ ਤੇ ਬਾਬੇ ਦਾਸੇ ਦਾ ਪੁੱਤ ਹੈ ਭਾਈ ਮੱਖਣ ਸ਼ਾਹ ਲੁਬਾਣਾ। ਹੁਣ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਜੇ ਸਰੀਰ ਨਾਲ ਜੁੜੋਗੇ।